ਕਹਿੰਦੇ ਨੇ ਟੂਰਿਸਟ ਵੀਜ਼ਾ ਲੈਣਾ ਬਹੁਤ ਆਸਾਨ ਹੈ, ਫਿਰ ਵੀ ਕਈ ਲੋਕ ਰਿਫਿਊਜ਼ਲ ਲੈ ਕੇ ਬੈਠੇ ਨੇ।
ਟੂਰਿਸਟ ਹੁੰਦੇ ਨੇ, ਉਹਨਾਂ ਦਾ ਪਲਾਨ ਕਲੀਅਰ ਨਹੀਂ ਹੈਗਾ, ਫਰਜ਼ੀ ਸਟੇਟਮੈਂਟਾਂ ਲੱਗ ਜਾਂਦੀਆਂ, ਬਹੁਤ ਜਗ੍ਹਾ ਤੇ ਫਰਜ਼ੀ ਡਾਕੂਮੈਂਟ ਲੱਗ ਕੇ ਵੀਜ਼ਾ ਅਪਲਾਈ ਹੁੰਦਾ। ਸੋ ਇਹ ਸਾਰੇ ਵਜ੍ਹਾ ਕਾਰਨ ਰਹਿੰਦੇ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਵੀਜ਼ਾ ਰਿਫਿਊਜ਼ ਹੋ ਜਾਂਦਾ।
ਕਿਹਾ ਜਾਂਦਾ ਹੈ ਕਿ ਟੂਰਿਸਟ ਵੀਜ਼ਾ ਤਾਂ ਲੈਣਾ ਬਹੁਤ ਆਸਾਨ ਹੈ, ਕੀ ਇਹ ਰਿਫਿਊਜ਼ਲ ਅਪਰੂਵਲ ਦੇ ਵਿੱਚ ਬਦਲ ਸਕਦੀ ਹੈ?
ਤੁਹਾਡੇ ਵੀਜ਼ੇ ਨੂੰ ਤੀਹ ਦਿਨ ਹੋ ਗਏ ਨੇ ਤੇ ਤੁਸੀਂ ਆਪਣੀ ਰਿਫਿਊਜ਼ਲ ਨੂੰ ਸਾਡੇ ਕੋਲ ਲੈ ਕੇ ਆਓ, ਅਸੀਂ ਤੁਹਾਡੀ ਰਿਫਿਊਜ਼ਲ ਨੂੰ ਵੀਜ਼ਾ ਦੇ ਵਿੱਚ ਬਦਲਣ 'ਚ ਹੈਲਪ ਕਰਾਂਗੇ।
ਲੱਗ ਵੀ ਲੱਖਾਂ ਜਾਂਦੇ ਹੋਣਗੇ?
ਨਹੀਂ, ਪੈਸੇ ਅਸੀਂ ਉਦੋਂ ਲਵਾਂਗੇ ਜਦੋਂ ਤੁਹਾਡੀ ਰਿਫਿਊਜ਼ਲ ਵੀਜ਼ੇ ਦੇ ਵਿੱਚ ਬਦਲ ਜਾਏਗੀ।
ਬਹੁਤੇ ਲੋਕ ਟੂਰਿਸਟ ਵੀਜ਼ਾ ਤੇ ਵੀ ਰਿਫਿਊਜ਼ਲ ਲੈ ਕੇ ਬੈਠੇ ਆ, ਭਾਵੇਂ ਉਹ ਯੂਕੇ ਦੀ ਹੋਵੇ, ਭਾਵੇਂ ਉਹ ਕੈਨੇਡਾ ਦੀ ਹੋਵੇ। ਪਰ ਕੀ ਇਹ ਰਿਫਿਊਜ਼ਲ ਅਪਰੂਵਲ ਦੇ ਵਿੱਚ ਬਦਲ ਸਕਦੀ ਹੈ ਤੇ ਇਸ ਰਿਫਿਊਜ਼ਲ ਦੇ ਪਿੱਛੇ ਕਾਰਨ ਕੀ ਹੈ? ਜਦਕਿ ਬਹੁਤ ਜ਼ਿਆਦਾ ਇਹ ਕਿਹਾ ਜਾਂਦਾ ਹੈ ਕਿ ਟੂਰਿਸਟ ਵੀਜ਼ਾ ਤਾਂ ਲੈਣਾ ਬਹੁਤ ਆਸਾਨ ਹੈ, ਇਹਦਾ ਕੀ ਕਾਰਨ ਹੈ? ਸਾਰੇ ਕਾਰਨਾਂ ਦਾ ਆਪਾਂ ਆਨਸਰ ਜਾਣਾਂਗੇ ਜੇਪੀ ਸਿੰਘ ਜੀ ਤੋਂ, ਜੋ ਕਿ Cambridge International Academy ਤੋਂ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਗੱਲ ਕਰ ਰਹੇ ਹਾਂ ਯੂਕੇ ਤੇ ਕੈਨੇਡਾ ਦੇ ਟੂਰਿਸਟ ਵੀਜ਼ਾ ਦੀ। ਕਹਿੰਦੇ ਨੇ ਟੂਰਿਸਟ ਵੀਜ਼ਾ ਲੈਣਾ ਬਹੁਤ ਆਸਾਨ ਹੈ, ਫਿਰ ਵੀ ਕਈ ਲੋਕ ਰਿਫਿਊਜ਼ਲ ਲੈ ਕੇ ਬੈਠੇ ਨੇ, ਇਹਦਾ ਕਾਰਨ ਕੀ ਹੈ?
ਦੇਖੋ, ਟੂਰਿਸਟ ਵੀਜ਼ਾ ਅਪਲਾਈ ਹਰ ਕੋਈ ਕਰ ਰਿਹਾ ਹਰ ਇੱਕ ਜਗ੍ਹਾ ਦਫ਼ਤਰ ਖੁੱਲੇ ਜੀ, ਮੇਰੇ ਕੋ ਅਪਲਾਈ ਕਰਾ ਲਓ, ਮੇਰੇ ਕੋ ਅਪਲਾਈ ਕਰ ਲਓ।
ਜੀ,
ਮਗਰ ਜੇ ਮੈਂ ਯੂਕੇ ਦੀ ਗੱਲ ਕਰਾਂ ਤੇ ਯੂਕੇ ਦਾ ਜ਼ਿਆਦਾਤਰ ਟੂਰਿਸਟ ਵੀਜ਼ਾ ਕਿੰਨਾ ਕਾਰਨਾਂ ਕਰਕੇ ਰਿਫਿਊਜ਼ ਹੁੰਦਾ। ਜ਼ਿਆਦਾਤਰ ਬੰਦਿਆਂ ਨੇ ਫੰਡ ਜਿਹੜੇ ਆ ਉਹ ਅੱਜ ਵੀਜ਼ਾ ਅਪਲਾਈ ਕਰਨਾ ਤੇ ਅੱਜ ਹੀ ਪਾਏ ਹੁੰਦੇ, ਹੈਵੀ ਟ੍ਰਾਂਜੈਕਸ਼ਨਾਂ ਜਿਨ੍ਹਾਂ ਦਾ ਪ੍ਰੂਫ ਨਹੀਂ ਹੁੰਦਾ।
ਜੀ।
ਬਹੁਤ ਸਾਰੇ ਜਿਹੜੇ ਟੂਰਿਸਟ ਹੁੰਦੇ ਨੇ, ਉਹਨਾਂ ਦਾ ਪਲਾਨ ਕਲੀਅਰ ਨਹੀਂ ਹੈਗਾ, ਬਹੁਤ ਸਾਰੇ ਜਗ੍ਹਾ ਤੇ ਫਰਜ਼ੀ ਸਟੇਟਮੈਂਟਾਂ ਲੱਗ ਜਾਂਦੀਆਂ, ਬਹੁਤ ਜਗ੍ਹਾ ਤੇ ਫਰਜ਼ੀ ਡਾਕੂਮੈਂਟ ਲੱਗ ਕੇ ਵੀਜ਼ਾ ਅਪਲਾਈ ਹੁੰਦਾ। ਸੋ ਇਹ ਸਾਰੇ ਵਜ੍ਹਾ ਕਾਰਨ ਰਹਿੰਦੇ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਵੀਜ਼ਾ ਰਿਫਿਊਜ਼ ਹੋ ਜਾਂਦਾ। ਤੁਹਾਡਾ ਵੀ ਪਿਛਲੇ ਤੀਹ ਦਿਨਾਂ ਦੇ ਵਿੱਚ ਵਿੱਚ ਵੀਜ਼ਾ ਰਿਫਿਊਜ਼ ਹੋਇਆ, ਤੁਹਾਡੇ ਵੀਜ਼ੇ ਨੂੰ ਤੀਹ ਦਿਨ ਹੋ ਗਏ ਨੇ ਤੇ ਤੁਸੀਂ ਆਪਣੀ ਰਿਫਿਊਜ਼ਲ ਨੂੰ ਸਾਡੇ ਕੋਲ ਲੈ ਕੇ ਆਓ, ਅਸੀਂ ਤੁਹਾਡਾ ਕੇਸ ਦੀ ਫਾਈਟ ਕਰਾਂਗੇ। ਸਾਡੇ ਇਮੀਗ੍ਰੇਸ਼ਨ ਮਾਹਿਰਾਂ ਦੀ ਜਿਹੜੀ ਵਕੀਲਾਂ ਦੀ ਟੀਮ ਆ, ਉਹ ਤੁਹਾਡੇ ਕੇਸ ਦੀ ਫਾਈਟ ਕਰੇਗੀ ਐਮਬੈਸੀ ਦੇ ਨਾਲ ਵੀਜ਼ਾ ਲੈਣ ਲਈ।
ਜੀ।
ਸੋ ਪੈਸੇ ਅਸੀਂ ਉਦੋਂ ਲਵਾਂਗੇ ਜਦੋਂ ਤੁਹਾਡੀ ਰਿਫਿਊਜ਼ਲ ਵੀਜ਼ੇ ਦੇ ਵਿੱਚ ਬਦਲ ਜਾਏਗੀ। ਅਸੀਂ ਤੁਹਾਡੇ ਕੇਸ ਦਾ ਜੁਡੀਸ਼ੀਅਲ ਰਿਵਿਊ ਪਾਵਾਂਗੇ, ਠੀਕ ਹੈ? ਜੇ ਸਾਡੇ ਕੇਸ ਦੀ ਜਿੱਤ ਹੋਏਗੀ ਤਾਂ ਹੀ ਅਸੀਂ ਤੁਹਾਡੇ ਕੋਲ ਪੈਸੇ ਲਵਾਂਗੇ। ਦੋ ਕੰਟਰੀਆਂ ਦੀ ਰਿਫਿਊਜ਼ਲ ਤੇ ਅਸੀਂ ਕੰਮ ਕਰ ਰਹੇ। ਜੇਕਰ ਤੁਹਾਡਾ ਯੂਕੇ ਦਾ ਟੂਰਿਸਟ ਵੀਜ਼ਾ ਰਿਫਿਊਜ਼ ਹੈ ਜਾਂ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੈਗਾ, ਵੀਜ਼ਾ ਰਿਫਿਊਜ਼ ਹੋਏ ਨੂੰ ਲਗਭਗ ਦੋ ਮਹੀਨੇ ਹੋ ਗਏ ਨੇ, ਠੀਕ, ਇਸ ਤੋਂ ਪੁਰਾਣਾ ਨਹੀਂ, ਦੋ ਮਹੀਨੇ ਹੋ ਗਏ ਨੇ, ਆਪਣੀ ਰਿਫਿਊਜ਼ਲ ਲੈ ਕੇ ਸਾਡੇ ਕੋਲ ਆਓ।
ਮਤਲਬ ਜੇ ਕਿਸੇ ਦਾ ਸਾਲ ਪਹਿਲਾਂ ਰਿਫਿਊਜ਼ਲ ਹੋਇਆ
ਨਹੀਂ, ਉਹ ਨਹੀਂ, ਸਿਰਫ ਦੋ ਮਹੀਨੇ ਦਾ ਸਮੇਂ। ਦੋ ਮਹੀਨੇ ਦੇ ਵਿੱਚ ਵਿੱਚ ਜੇਕਰ ਤੁਹਾਡਾ ਟੂਰਿਸਟ ਵੀਜ਼ਾ ਕੈਨੇਡਾ ਤੋਂ ਰਿਫਿਊਜ਼ ਹੈ ਜਾਂ ਯੂਕੇ ਤੋਂ ਰਿਫਿਊਜ਼ ਹੈ, ਆਪਣੀ ਰਿਫਿਊਜ਼ਲ ਲੈਟਰ ਤੇ ਨਾਲ ਫਾਈਲ ਲੈ ਕੇ ਅੰਮ੍ਰਿਤਸਰ ਤੇ ਜਲੰਧਰ ਆਫਿਸ ਦੇ ਵਿੱਚ ਆਓ।
ਜੀ।
ਅਸੀਂ ਤੁਹਾਡੀ ਰਿਫਿਊਜ਼ਲ ਨੂੰ ਵੀਜ਼ਾ ਦੇ ਵਿੱਚ ਬਦਲਣ 'ਚ ਹੈਲਪ ਕਰਾਂਗੇ, ਕਿਉਂਕਿ ਸਾਡੇ ਕੋਲ ਇਮੀਗ੍ਰੇਸ਼ਨ ਮਾਹਿਰ ਵਕੀਲਾਂ ਦੀ ਟੀਮ ਹੈਗੀ ਹੈ।
ਜੀ।
ਸੋ ਉਹਨਾਂ ਦੇ ਜ਼ਰੀਏ ਅਸੀਂ ਤੁਹਾਡੇ ਕੇਸ ਦੀ ਫਾਈਟ ਕਰਾਂਗੇ ਔਰ ਫਾਈਟ ਦੇ ਵਿੱਚ ਜਦੋਂ ਜਿੱਤ ਹੋਏਗੀ ਤਾਂ ਹੀ ਤੁਹਾਡੇ ਕੋਲ ਪੈਸੇ ਲਏ ਜਾਣਗੇ। ਇਹ ਨਹੀਂ ਹੈ ਕਿ ਤੁਸੀਂ ਕੋਈ ਪਹਿਲਾਂ ਪੰਜ ਦਸ ਲੱਖ ਰੁਪਈਆ ਦੇਣਾ ਵਾ ਜਾਂ ਕੋਈ ਤੁਹਾਡੇ ਪਹਿਲਾਂ ਪੈਸੇ ਦੇਣੇ ਆ।
ਹਾਂ, ਮੈਂ ਉਹ- ਉਸੇ ਗੱਲ ਤੇ ਆ ਰਹੀ ਸੀ।
ਕੋਈ ਵੀ ਪੈਸਾ ਪਹਿਲਾਂ ਨਹੀਂ ਦੇਣਾ, ਪੈਸੇ ਉਦੋਂ ਹੀ ਦੇਣੇ ਆ ਜਦੋਂ ਤੁਹਾਡੀ ਰਿਫਿਊਜ਼ਲ ਵੀਜ਼ੇ ਦੇ ਵਿੱਚ ਬਦਲੇ।
ਫਿਰ ਤਾਂ ਲੱਗ ਵੀ ਲੱਖਾਂ ਜਾਂਦੇ ਹੋਣਗੇ।
ਨਹੀਂ, ਬਿਲਕੁਲ ਜੈਨੂਅਨ ਪੈਸੇ ਲੱਗਦੇ ਹੈਗੇ ਆ। ਜੋ ਵੀ ਇਮੀਗ੍ਰੇਸ਼ਨ ਵਕੀਲ ਦੀ ਫੀਸ ਹੁੰਦੀ ਹੈ, ਉਹ ਵੀਜ਼ਾ ਲੱਗਣ ਤੋਂ ਬਾਅਦ ਦੇਣੀ ਹੈ। ਜੈਨੂਅਨ ਪੈਸੇ ਹੁੰਦੇ ਨੇ, ਕਿਉਂਕਿ ਜਿਹੜਾ ਬੰਦਾ ਆਲਰੇਡੀ ਦੋ ਚਾਰ ਵਾਰੀ ਰਿਫਿਊਜ਼ ਹੋ ਚੁੱਕਾ ਜਾਂ ਕਰੰਟ ਫੇਰ ਰਿਫਿਊਜ਼ ਹੋਇਆ, ਉਹਦਾ ਕੇਸ ਖਰਾਬ ਹੋ ਚੁੱਕਾ। ਉਹਦੇ ਕੇਸ ਨੂੰ ਸਹੀ ਕਰਨ ਲਈ, ਉਹਦੇ ਕੇਸ ਨੂੰ ਸਵਾਰਨ ਲਈ ਉਹ ਕੇਸ ਦੀ ਫਾਈਟ ਕਰਨੀ ਪੈਂਦੀ ਹੈ ਵੀਜ਼ਾ ਆਫੀਸਰ ਦੇ ਨਾਲ। ਉਹ ਇੱਕ ਇਮੀਗ੍ਰੇਸ਼ਨ ਵਕੀਲ ਹੀ ਕਰ ਸਕਦਾ ਹੈ। ਜਦੋਂ ਜੁਡੀਸ਼ੀਅਲ ਰਿਵਿਊ ਪੈਂਦਾ, ਉਸ ਰਿਵਿਊ ਦੇ ਜ਼ਰੀਏ ਹੀ ਤੁਹਾਡਾ ਰਿਜ਼ਲਟ ਆਉਣਾ ਵਾ।
ਜੀ।
ਅਸੀਂ ਕੈਨੇਡਾ ਤੇ ਯੂਕੇ ਦਾ ਜਿਹੜਾ ਰਿਫਿਊਜ਼ਲ ਕੇਸਾਂ ਤੇ ਕੰਮ ਕਰਦੇ ਹਾਂ ਔਰ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਲਿਆ ਜਾ ਸਕਦਾ। ਜੇ ਤੁਸੀਂ ਰਿਫਿਊਜ਼ ਹੋ ਚੁੱਕੇ ਹੋ ਤੇ ਤੁਹਾਡਾ ਵੀ ਵੀਜ਼ਾ ਲੱਗ ਸਕਦਾ, ਕੋਈ ਵੀ ਘਬਰਾਉਣ ਦੀ ਗੱਲ ਨਹੀਂ ਹੈਗੀ। ਤੁਹਾਡੀ ਰਿਫਿਊਜ਼ ਜਿਹੜਾ ਉਹ ਦੋ ਮਹੀਨੇ ਦੇ ਅੰਦਰ ਅੰਦਰ ਹੋਇਆ ਹੋਣਾ ਚਾਹੀਦਾ, ਇਸ ਤੋਂ ਪੁਰਾਣਾ ਨਹੀਂ। ਜੇ ਪਿਛਲੇ ਦੋ ਮਹੀਨੇ 'ਚ ਤੁਹਾਡਾ ਵੀ ਕੈਨੇਡਾ, ਯੂਕੇ ਤੋਂ ਵੀਜ਼ਾ ਰਿਫਿਊਜ਼ ਹੋ ਚੁੱਕਾ, ਆਪਣੀ ਰਿਫਿਊਜ਼ਲ ਲੈ ਕੇ ਸਾਨੂੰ ਜ਼ਰੂਰ ਮਿਲੋ। ਸਾਡਾ ਆਫਿਸ ਅੰਮ੍ਰਿਤਸਰ ਤੇ ਜਲੰਧਰ ਆ। ਸੋ ਤੁਸੀਂ ਸਾਡੇ ਹੈਲਪਲਾਈਨ ਨੰਬਰ ਬਾਨਵੇਂ ਇੱਕ ਸੌ ਬਹੱਤਰ ਤਿੰਨ ਗਿਆਰਾਂ ਗਿਆਰਾਂ ਤੇ ਚਾਰ ਗਿਆਰਾਂ ਗਿਆਰਾਂ ਤੇ ਕਾਲ ਕਰਕੇ ਅਪੁਆਇੰਟਮੈਂਟ ਬੁੱਕ ਕਰਕੇ ਅੰਮ੍ਰਿਤਸਰ ਤੇ ਜਲੰਧਰ ਵਿਜ਼ਿਟ ਕਰ ਸਕਦੇ ਹੋ।
ਜੇ ਤੁਸੀਂ ਵੀ ਕੈਨੇਡਾ ਜਾਂ ਯੂਕੇ ਤੋਂ ਰਿਫਿਊਜ਼ ਹੋ, ਤੁਹਾਡੀ ਰਿਫਿਊਜ਼ਲ ਆਈ ਹੈ ਟੂਰਿਸਟ ਵੀਜ਼ਾ ਤੇ ਜੋ ਕਿ ਦੋ ਮਹੀਨੇ ਪਹਿਲਾਂ ਦੀ ਹੈ, ਤਾਂ ਤੁਸੀਂ Cambridge International Academy ਤੇ ਵਿਜ਼ਿਟ ਕਰ ਸਕਦੇ ਹੋ ਤੇ ਜ਼ਿਆਦਾ ਜਾਣਕਾਰੀ ਲਈ ਇਹਨਾਂ ਦੇ ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੋ ਜੀ।